ਸੁਹੇਲੇ ਵਾਲਾ ਮਾਈਨਰ ਨੂੰ ਲੈ ਕੇ ਅੱਜ ਦਰਜਨ ਦੇ ਕਰੀਬ ਪਿੰਡਾਂ ਦੇ ਕਿਸਾਨ ਪਹੁੰਚੇ ਜਲਾਲਾਬਾਦ ਦੇ ਐਸਡੀਐਮ ਦਫ਼ਤਰ, ਮੀਡੀਆ ਨਾਲ ਕੀਤੀ ਪ੍ਰੈਸ ਕਾਨਫਰੰਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਥੇ ਘੱਟੋ ਘੱਟ ਗਿਆਰਾਂ ਬਾਰਾਂ ਪਿੰਡਾਂ ਦੇ ਜਿਹੜੇ ਆ ਕਿਸਾਨ ਆਗੂ ਇਕੱਠੇ, ਕਿਸਾਨ ਇਕੱਠੇ ਹੋਏ ਆ, ਸਾਰੇ ਕਿਸਾਨ, ਟੋਟਲ ਕਿਸਾਨ ਜਿਨ੍ਹਾਂ ਦੀ ਜ਼ਮੀਨ ਇਸ ਮਾਈਨਰ 'ਚ ਪੈਂਦੀ ਹੈ। ਬਾਰਾਂ ਤੇਰਾਂ ਪਿੰਡਾਂ ਦਾ ਮਾਈਨਰ ਹੈ ਜੀ। ਸੁਹੇਲੇ ਵਾਲੇ ਤੋਂ ਲੈ ਕੇ ਬਾਹਮਣੀ ਜਾ ਕੇ ਟੇਲ ਬਣਦੀ ਹੈ ਜੀ। ਇਹ ਵਾਇਆ ਕੱਚੇ ਕਾਲੇ ਵਾਲਾ, ਵੈਰੋਕਾ, ਜੰਡ ਵਾਲਾ ਹੁੰਦਾ ਹੋਇਆ ਬਾਹਮਣੀ ਜਾਂਦਾ ਜੀ। ਸੋ ਜਿਹੜੇ ਬ- ਇਸ ਦੇ ਜਿਹੜਾ ਇਸ ਮਾਈਨਰ ਨਿਕਲ ਰਿਹਾ, ਇਹਦੀ ਕਿਸਾਨਾਂ ਨੂੰ ਜਿਹੜੀ ਜ਼ਮੀਨ ਕਵਰ ਕੀਤੀ ਆ ਸਰਕਾਰ ਨੇ, ਉਹਦੇ ਪੈਸੇ ਕਿਸਾਨਾਂ ਨੂੰ ਪੇਮੈਂਟ ਹੋ ਚੁੱਕੀ ਹੈ। ਦੂਜਾ, ਇਹਦੇ ਪੁਲ ਵੀ ਬਣ ਚੁੱਕੇ ਆ, ਸੇਮ ਵਾਲੇ ਦੇ ਪੁਲ ਵੀ ਬਣ ਚੁੱਕੇ ਆ ਤੇ ਸੜਕਾਂ ਦੇ ਪੁਲ ਵੀ ਬਣ ਚੁੱਕੇ ਆ। ਬਾਕੀ ਦਾ ਜਿਹੜਾ ਨਹਿਰ ਦੇ ਵਿੱਚ, ਮੇਨ ਨਹਿਰ ਦੇ ਵਿੱਚ ਨੱਕਾ, ਉਹ ਵੀ ਬਣ ਚੁੱਕਿਆ। ਕੁਛ ਜਗ੍ਹਾ ਤੱਕ ਇਹ ਸੂਆ ਚਾਲੂ ਵੀ ਹੋ ਚੁੱਕਿਆ ਹੈ। ਜਿਹੜੇ ਬੰਦੇ ਰੋਕਦੇ ਆ, ਇਹ ਚਾਲੀ ਸਾਲ ਤੋਂ ਇਹਨੂੰ ਰੋਕਦੇ ਆਏ ਆ, ਕੋਈ ਅੱਜ ਦੇ ਨਹੀਂ ਰੋਕਣ ਲੱਗੇ। ਚਾਲੀ ਸਾਲ ਤੋਂ ਪਹਿਲਾਂ ਵੱਡੇ ਰੋਕਦੇ ਆਏ, ਮੁੜ ਕੇ ਅਗਲੀ ਪੀੜ੍ਹੀ ਹੋ ਗਈ, ਹੁਣ ਅਗਲੀ ਪੀੜ੍ਹੀ ਹੋ ਗਈ। ਅਸੀਂ ਪਹਿਲਾਂ ਸੈਸ਼ਨ ਕੋਰਟ 'ਚ ਸਾਡਾ ਕੇਸ ਸੀ, ਉਸ ਤੋਂ ਬਾਅਦ ਹਾਈ ਕੋਰਟ ਕੀਤਾ, ਉੱਥੇ ਵੀ ਜਿੱਤੇ ਆ। ਫਿਰ ਇਹਨਾਂ ਨੇ ਸੁਪਰੀਮ ਕੋਰਟ ਤੋਂ ਸਟੇ ਲਿਆਂਦਾ, ਅਸੀਂ ਸੁਪਰੀਮ ਕੋਰਟ ਜਿੱਤੇ ਆ। ਉਸ ਤੋਂ ਬਾਅਦ ਸਰਕਾਰ ਨੇ ਜੋ ਵੀ ਕਰਨਾ ਸੀ, ਠੇਕੇਦਾਰ ਨੂੰ ਪੈਸੇ ਦੇ ਚੁੱਕੇ ਆ, ਠੇਕੇਦਾਰ ਹੀ ਪੈਸੇ ਲੈ ਚੁੱਕੇ ਆ। ਹੁਣ ਉਹ ਸਿਰਫ ਜਾਣ ਬੁੱਝ ਕੇ ਜੇ ਵਿਘਨ ਪਾ ਰਹੇ ਆ। ਉਹ ਦੋ ਚਾਰ ਘਰ ਹੀ ਆ, ਜ਼ਿਆਦਾ ਘਰ ਨਹੀਂ ਗੇ ਜਿਹੜੇ ਕਿ ਇਹਨੂੰ ਵਿਘਨ ਪਾ ਰਹੇ ਆ, ਦੋ ਚਾਰ ਘਰ ਆ। ਅਸੀਂ ਉਹਨਾਂ ਨੂੰ ਇਹ ਬੇਨਤੀਆਂ ਵੀ ਕੀਤੀਆਂ ਵੀ ਤੁਸੀਂ ਬਹਿ ਕੇ, ਜੇ ਕੋਈ ਕਿਸੇ ਤਰ੍ਹਾਂ ਦੀ ਕੋਈ ਕਮੀ ਆ ਤੁਹਾਡੇ ਕੰਮ ਦੇ ਵਿੱਚ, ਉਹਨੂੰ ਪੈਸੇ ਨਹੀਂ ਮਿਲੇ ਜਾਂ ਤੁਹਾਡਾ ਕੋਈ ਹੋਰ ਉਲਝਾ ਜਾਂ ਕਿਸੇ ਗੱਲਬਾਤ ਆ, ਤੁਸੀਂ ਬਹਿ ਕੇ ਸਾਡੇ ਨਾਲ ਗੱਲਬਾਤ ਕਰੋ। ਆਪਾਂ ਇਕੱਠੇ ਹੋ ਕੇ ਸਰਕਾਰ ਨੂੰ ਕਹੀਏ, ਆਪਣਾ ਨੁਮਾਇੰਦੇ ਆ ਗੋਲਡੀ ਸਾਹਿਬ, ਆਪਾਂ ਉਹਨਾਂ ਨੂੰ ਬੇਨਤੀ ਕਰੀਏ, ਵੇਖੋ ਜੀ, ਇਹਨਾਂ ਨੂੰ ਜਿਹੜਾ ਹੱਕ ਬਣਦਾ ਇਹਨਾਂ ਦਾ ਦਵਾਓ ਤਾਂ ਕਿ ਸੂਆ ਅੱਗੇ ਚਾਲੂ ਹੋ ਜੇ। ਸੋ ਅਸੀਂ ਕੱਲ੍ਹ ਨੂੰ ਇੱਥੇ ਐਸਡੀਐਮ ਸਾਹਿਬ ਦੇ ਦਫ਼ਤਰ ਦੇ ਅੱਗੇ ਸਾਰੇ ਪਿੰਡਾਂ ਦੀ ਦਸ ਵਜੇ ਮੀਟਿੰਗ ਇਕੱਠੀ ਬੁਲਾਈ ਆ। ਸਾਰੇ ਕਿਸਾਨ ਵੱਧ ਚੜ੍ਹ ਕੇ ਆਉਣਗੇ। ਅੱਜ ਵੀ ਡੇਢ ਦੋ ਸੌ ਕਿਸਾਨ ਆਇਆ, ਕੱਲ੍ਹ ਨੂੰ ਹੋ ਸਕਦਾ ਵੀ ਹਜ਼ਾਰਾਂ ਦੀ ਤਾਦਾਦ ਕਿਸਾਨ ਪਹੁੰਚ ਜਾਣ, ਕੱਲ੍ਹ ਨੂੰ ਆਉਣਗੇ ਸਾਰੇ ਬੰਦੇ ਜਿੰਨੇ ਵੀ ਕਿਸਾਨ ਹੈ। ਉੱਥੋਂ ਲੈ ਕੇ ਕਿਸਾਨ ਕੀ ਮਜ਼ਦੂਰ ਵੀ ਇਹ ਚਾਹੁੰਦੇ ਆ ਵੀ ਅਗਰ ਜੇ ਸੂਆ ਨਿਕਲ ਜੇ ਤੇ ਸਾਡੇ ਪਾਣੀ ਬੜਾ ਖਾਰਾ ਹੈ ਜੀ, ਧਰਤੀ ਦੇ ਅੰਦਰ ਥੱਲੇ ਪਾਣੀ ਬੜਾ ਮਾੜਾ। ਕਾਰਨ ਉਹਨਾਂ ਦਾ ਵਿਰੋਧ ਕਰਨ ਦਾ ਇਹ ਆ ਵੀ ਇਹ ਸੂਆ ਨਾ ਹੀ ਨਿਕਲੇ, ਮਤਲਬ ਇਹ ਸੂਆ ਨਾ ਨਿਕਲੇ, ਅਗਲੇ ਜਿਹੜੇ ਅਗਲੇ ਕਿਸਾਨ ਆ ਜਾਂ ਅਗਲੇ ਖੇਤ ਆ ਉਹ ਆਬਾਦ ਨਾ ਹੋ ਜਾਣ, ਉਹ ਲੋਕ ਰੋਟੀ ਨਾ ਖਾਣ ਲੱਗ ਜਾਣ। ਉਹਨਾਂ ਦੀ ਇਹ ਜਿਹੜੀ ਸੋਚ ਆ ਉਹ ਕਿਸਾਨਾਂ ਪ੍ਰਤੀ ਨਹੀਂ ਹੈ, ਲੋਕਾਂ ਪ੍ਰਤੀ ਨਹੀਂ ਹੈ, ਉਹਨਾਂ ਦੀ ਸੋਚ ਆਪਦੇ ਨਾਲ ਮਿਲੀ ਹੋਈ ਆ।
ਪਿੱਛੇ ਹੈ।
ਉਹ ਬੰਦੇ ਸਰਮਾਏਦਾਰ ਆ, ਬਾਕੀ ਕੁਝ ਕਿਸਾਨ ਸਾਡੇ ਸਰਮਾਏਦਾਰ ਵੀ ਹੈਗੇ ਆ, ਕੋਈ ਛੋਟੇ ਕਿਸਾਨ ਪੰਜਾਂ ਕਿੱਲੇ ਵਾਲਾ ਵੀ ਆ, ਕੋਈ ਚੌਂ ਕਿੱਲੇ ਵਾਲਾ ਵੀ ਆ, ਕੋਈ ਜ਼ਿਆਦਾ ਵੀ ਹੈ। ਇਸ ਕਰਕੇ ਜਿਹੜੇ ਛੋਟੇ ਕਿਸਾਨ ਸੋਚਦੇ ਸਾਡੇ ਦੋ ਚਾਰ ਕਿੱਲੇ ਜਿਹੜੇ ਆ, ਸਾਨੂੰ ਰੋਟੀ ਮਿਲਣੀ ਚਾਹੀਦੀ। ਉਹਦਾ ਪਾਣੀ ਆ ਜੀ, ਇਹ ਇੱਕ ਬੁਰਜੀ ਤੋਂ ਲੈ ਕੇ ਨੌ ਬੁਰਜੀ ਤੱਕ ਸੂਆ ਚਾਲੂ ਆ।
ਨੌ ਜੀ, ਸੱਤ ਤੋਂ ਨੌ ਹੈ।
ਉਹਨਾਂ ਨੂੰ ਇਸ ਸੂਏ ਦਾ ਪਾਣੀ ਲੱਗਦਾ।
ਉਹਨਾਂ ਨੂੰ ਇਸੇ ਸੂਏ ਦਾ ਵੱਡਾ ਬੈਨੀਫਿਟ ਆ। ਉਹਨਾਂ ਦੇ ਖੇਤ ਬਰਾਨੀ ਸੀ ਬਿਲਕੁਲ।
ਹਰਾਸਮੈਂਟ ਕਰਦੇ ਆ ਯਾਰ।
ਤੇ
ਸਰਕਾਰ ਵੀ ਸਾਡੇ ਨਾਲ ਆ, ਸਰਕਾਰ ਐਮਐਲਏ ਸਾਹਿਬ ਨੇ ਬਹੁਤ ਜ਼ੋਰ ਲਾਇਆ ਇਸ ਸੂਏ ਪਿੱਛੇ ਵੀ। ਉਹਨੇ ਐਮਐਲਏ ਸਾਹਿਬ ਨੇ ਐਮਐਲਏ ਸਾਹਿਬ ਨੇ ਬਹੁਤ ਜ਼ੋਰ ਲਾਇਆ ਸੂਏ ਪਿੱਛੇ ਤੇ ਉਹਨੇ ਅ, ਆਪਣੇ ਇਹਨਾਂ ਆਪਣੇ ਸਾਰੇ ਤੇਰਾਂ ਜਾਂ ਚੌਦਾਂ ਪਿੰਡਾਂ ਦਾ ਮਸਲਾ ਇਹ ਇਹ ਇਕੱਲੇ ਇੱਕ ਪਿੰਡ ਦਾ ਨਹੀਂ, ਤੇਰਾਂ ਚੌਦਾਂ ਪਿੰਡਾਂ ਦਾ ਮਸਲਾ। ਇਹਦੇ 'ਚ ਸਿਰਫ ਦੋ ਘਰ ਹੀ ਖਰਾਬ ਕਰ ਰਹੇ ਆ। ਪ੍ਰਸ਼ਾਸਨ ਵੀ ਨਾਲ ਆ ਸਾਡੇ। ਐਮਐਲਏ ਸਾਹਿਬ ਨੇ ਇਹ ਸੂਏ ਪਿੱਛੇ ਬਹੁਤ ਜ਼ੋਰ, ਜਦੋਂ ਇਹਨਾਂ ਨੇ ਵੋਟਾਂ ਐਮਐਲਏ ਸਾਹਿਬ ਗਏ ਆ ਉਧਰ ਪਿੰਡਾਂ 'ਚ, ਲੋਕਾਂ ਦੀ ਮੰਗ ਹੀ ਇਹ ਸੀ ਕਿ ਸਾਨੂੰ ਵੀਹ ਸਾਲ ਹੋ ਗਏ ਇਸ ਸੂਏ ਪਿੱਛੇ ਅਸੀਂ ਲੜ ਰਹੇ ਆ, ਕਿ ਸਾਨੂੰ ਇਸ ਦਾ ਸੂਆ ਚਾਹੀਦਾ। ਐਮਐਲਏ ਸਾਹਿਬ ਨੇ ਸਰਕਾਰ ਬਣਦਿਆਂ ਸਾਰ ਇਹ ਸੂਏ ਦੀ ਪਹਿਲਾਂ ਨੀਂਹ ਪੱਥਰ ਰਖਵਾਇਆ, ਕੰਮ ਚਲਵਾਇਆ। ਇਹ ਤੇ ਸੁਖਬੀਰ ਬਾਦਲ ਵੀ ਰਿਹਾ, ਸੁਖਬੀਰ ਬਾਦਲ ਵੀ ਰਿਹਾ, ਇੱਥੇ ਨੀਂਹ ਪੱਥਰ ਰੱਖੇ ਜਾਂਦੇ ਸੀ, ਕਿਸੇ ਨੇ ਇਹ ਸੂਆ ਦਾ ਕੰਮ ਨਹੀਂ ਸ਼ੁਰੂ ਕਰਵਾਇਆ ਸੀ। ਅਸੀਂ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਤੇਰਾਂ ਨਹੀਂ ਪੰਦਰਾਂ ਅਠਾਰਾਂ ਪਿੰਡਾਂ ਦੀ ਮਤਲਬ ਬਰਾਨੀ ਪੈਲੀ ਨੂੰ ਪਾਣੀ ਲੱਗਦਾ ਕੀਤਾ ਤੇ ਦੋ ਚਾਰ ਘਰ ਆ ਜਿਹੜੇ ਸਿਰਫ ਸਿਆ- ਉਹ ਰੋਟੀਆਂ ਸੇਕ ਰਹੇ ਆ ਪੰਜਾਬੀ ਚ।
ਇਹ- ਇਹਦੀ ਪਹਿਲਾਂ ਵੀ ਪੱਤਰਕਾਰਾ ਭਾਈਚਾਰਾ ਇਕੱਠਾ ਹੋ ਕੇ ਇਹਨਾਂ ਨੇ ਸੱਦਿਆ ਸੀਗਾ, ਜਿਹੜੇ ਚਾਰ ਪੰਜ ਸਾਡੇ ਵਿਰੋਧੀ ਹੈ। ਇਹਨਾਂ ਦੇ ਵਿੱਚ ਇਹ ਦੋ ਤਿੰਨ ਗਰੀਬ ਲੋਕਾਂ ਨੂੰ ਚੱਕ ਕੇ ਕਰਦੇ ਫਿਰਦੇ, ਇਹਨਾਂ ਨੂੰ ਪੈਸੇ ਨਹੀਂ ਮਿਲੇ।
ਪੈਸੇ ਨਹੀਂ ਮਿਲੇ।
ਬਟ ਆ ਸਾਡੇ ਕੋਲੇ ਕਿਸਾਨ ਯੂਨੀਅਨ ਦੇ ਨੁਮਾਇੰਦੇ ਖੜੇ ਆ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ। ਇਹਨਾਂ ਨੇ ਉਹਨਾਂ ਦੇ ਘਰਾਂ ਦੇ ਉੱਤੇ ਝੰਡੇ ਵੀ ਲਾਈ ਰੱਖੇ ਆ। ਉਹਨਾਂ ਨੂੰ ਉਸ ਸਮੇਂ ਪੈ- ਉਹਨਾਂ ਤੋਂ ਪ- ਪ੍ਰਸ਼ਾਸਨ ਵੱਲੋਂ ਪੈਸੇ ਨਹੀਂ ਆਏ ਸੀ। ਹੁਣ ਉਹਨਾਂ ਦੇ ਪੈਸੇ ਆ ਚੁੱਕੇ ਆ। ਹੁਣ ਉਹ ਕਹਿੰਦੇ ਅਸੀਂ ਇੱਕ ਕਰੋੜ ਰੁਪਈਆ ਲੈਣਾ ਹੈ। ਜੋ ਕਾਨੂੰਨ ਦੇ ਅਕੋਰਡਿੰਗ ਪੈਸੇ ਮਿਲਣੇ ਆ, ਸਾਰੇ ਕਿਸਾਨਾਂ ਨੂੰ ਮਿਲ ਚੁੱਕੇ ਆ। ਕਿਸੇ ਜ਼ਿਮੀਦਾਰ ਦਾ ਮੰਨ ਲਓ ਤਕਸੀਮ ਦਾ ਰੌਲਾ ਹੈ, ਉਹ ਸਰਕਾਰ ਨੇ ਉਹ ਬੈਠ ਕੇ ਜ਼ਿਮੀਦਾਰ ਨੇ ਆਪਦੀ ਤਕਸੀਮ ਕਰਾਉਣੀ ਆ ਕਿ ਕਿਸੇ ਕੋਲੋਂ ਪੈਸੇ ਲੈਣੇ ਆ? ਇਹ ਉਹਨਾਂ ਬੰਦਿਆਂ ਨੂੰ ਚੱਕ ਕੇ ਕਹਿ ਰਹੇ ਆ ਵੀ ਪੈਸੇ ਨਹੀਂ ਮਿਲੇ। ਅੱਗੇ ਸਾਡਾ ਇੱਕ ਪੱਤਰਕਾਰ ਉਹਨਾਂ ਦਾ ਪੱਖ ਲੈ ਕੇ ਕਹਿ ਰਿਹਾ ਸੀ ਵੀ ਇਸ ਮੈਨਰ ਦੇ ਵਿੱਚ ਪੈਸੇ ਨਹੀਂ ਮਿਲੇ, ਸਰਕਾਰ ਧੱਕਾ ਕਰ ਰਹੀ ਹੈ। ਸਰਕਾਰ ਮੈਨਰ ਸਾਡਾ ਕੱਢਣ ਦੇ ਵਿੱਚ ਫੁੱਲ ਜ਼ੋਰ ਲਾ ਰਹੀ ਹੈ, ਸਾਡੇ ਐਮਐਲਏ ਸਾਹਿਬ ਫੁੱਲ ਜ਼ੋਰ ਲਾ ਰਹੇ ਆ।
ਫੁੱਲ ਜ਼ੋਰ ਲਾ ਰਹੀ ਹੈ।
ਸਾਡੀ ਸਰਕਾਰ ਵੱਲੋਂ ਇਹ ਬੇਨਤੀ ਆ ਵੀ ਇਹਨਾਂ ਨੂੰ ਸਖਤੀ ਨਾਲ ਪੇਸ਼ ਆ ਜਾਵੇ ਤੇ ਸਾਡੇ ਮੈਨਰ ਨੂੰ ਚਲਾਇਆ ਜਾਵੇ, ਕਿਉਂਕਿ ਵੀਹ ਜੂਨ ਨੂੰ ਸਾਨੂੰ ਪਾਣੀ ਦੀ ਜ਼ਰੂਰਤ ਉਸ ਤੋਂ ਪਹਿਲਾਂ ਪਨੀਰੀਆਂ ਲਈ ਪੈਂਦੀ ਹੈ। ਜਿਹੜੇ ਬੰਦੇ ਅਹ, ਮੈਨਰ ਨੂੰ ਰੋਕਣਾ ਚਾਹੁੰਦੇ ਆ, ਇਹ ਸਾਡੇ ਵਾਲੇ ਤੇਰਾਂ ਪਿੰਡਾਂ ਨੂੰ ਦੇਖਣ ਆ ਗਏ। ਸਾਡੇ ਪਨੀਰੀਆਂ ਨਹੀਂ ਹੁੰਦੀਆਂ ਬਿਲਕੁਲ, ਪਾਣੀ ਸਾਡੇ ਕੋਲੇ ਦੋ ਤਿੰਨ ਨੰਬਰ ਪਾਣੀ ਹੈ। ਅਸੀਂ ਤਾਂ ਇਹ ਸਰਕਾਰ ਕੋਲੇ ਬੇਨਤੀ ਕਰਦੇ ਹਾਂ, ਸਾਰਾ ਸਾਡਾ ਭਾਈਚਾਰਾ ਖੜਾ ਵੀ ਭਾਈ ਆਪਾਂ ਇਕੱਠੇ ਹੋ ਕੇ ਜ਼ੋਰ ਲਾਈਏ। ਤੁਹਾਡੇ ਰਾਹੀਂ ਵੀ, ਸਰਕਾਰ ਰਾਹੀਂ, ਮਾਧਿਅਮ ਰਾਹੀਂ ਬੇਨਤੀ ਹੈ ਸਾਨੂੰ ਵੀ ਇਹ ਸੂਏ ਨੂੰ ਜਲਦੀ ਤੋਂ ਜਲਦੀ ਚਲਵਾਇਆ ਜਾਵੇ।
ਚਲਾ ਕੱਲ ਨੂੰ ਕੱਲ ਨੂੰ ਗਿਆਰਾਂ ਵਜੇ ਦਾ ਟਾਈਮ ਆ ਬਈ, ਦਸ ਵਜੇ ਦਾ ਟਾਈਮ ਹੈ ਕੱਲ ਨੂੰ ਜੀ।
ਦਸ ਵਜੇ।
ਸਾਰੇ ਸਾਡੇ ਕਿਸਾਨ ਭਰਾ ਇਕੱਠੇ ਹੋਵਾਂਗੇ। ਤੇਰਾਂ ਚੌਦਾਂ ਪਿੰਡ ਨਹੀਂ, ਸਾਰੇ ਜਿੰਨਾ ਪਿੰਡਾਂ ਨੂੰ ਉਹ ਸਾਰੇ ਕਿਸਾਨ ਭਰਾ ਕੱਲ ਨੂੰ ਪਹੁੰਚਣਗੇ। ਐਸਡੀਐਮ ਸਾਹਿਬ ਤੇ ਡੀਐਸਪੀ ਸਾਹਿਬ ਨਾਲ ਕੱਲ ਨੂੰ ਮੀਟਿੰਗ ਹੈ।